ਮਾਲਕ ਗੁਰੂ ਹਰਗੋਬਿੰਦ ਸਾਹਿਬ ਦਾ ਪ੍ਰਕਾਸ਼ ਹੁੰਦਾ ਹੈ ਤੁਸੀਂ ਸਾਰੇ ਜਾਣਦੇ ਹੋ ਜੀ ਕਿ ਗੁਰੂ ਹਰਗੋਬਿੰਦ ਸਾਹਿਬ ਦਾ ਪ੍ਰਕਾਸ਼ 1595 ਦੇ ਵਿੱਚ ਆਇਆ ਸੀ ਫਿਰ ਅਰਜਨ ਪਾਤਸ਼ਾਹ ਜੀ ਗੁਰੂ ਹਰਗੋਬਿੰਦ ਸਾਹਿਬ ਦੇ ਪ੍ਰਕਾਸ਼ ਤੋਂ ਇੰਨੇ ਜ਼ਿਆਦਾ ਖੁਸ਼ ਸਨ ਤੇ ਉਹਨਾਂ ਨੇ ਇੱਕ ਨਵਾਂ ਨਗਰ ਬਸਾਉਣ ਬਾਰੇ ਸੋਚਿਆ ਤੇ ਉਸ ਤੋਂ ਬਾਅਦ ਉਹਨਾਂ ਨੇ ਸ੍ਰੀ ਤਰਨਤਾਰਨ ਸਾਹਿਬ ਦੀ ਨੀਂਹ ਰੱਖੀ 1596 ਦੇ ਵਿੱਚ ਗੁਰੂ ਅਰਜਨ ਪਾਤਸ਼ਾਹ ਜੀ ਨੇ ਤਰਨਤਾਰਨ ਸਾਹਿਬ ਦੇ ਅਮਰ ਸरोवर ਦੀ ਖੁਦਾਈ ਸ਼ੁਰੂ ਕਰਵਾ ਦਿੱਤੀ ਮੇਰੇ ਤਿਹੜੇ ਜਿਹੜੇ ਵੀ ਸੰਤਾਂ ਸਨ ਸ੍ਰੀ ਤਰਨਤਾਰਨ ਸਾਹਿਬ ਵਿਖੇ ਸ਼ੁਰੂ ਕੀਤੀ ਗਈ ਸਰੋਵਰ ਦੀ ਸੇਵਾ ਵਿੱਚ ਆਪਣ ਸ਼੍ਰੀ ਤਰਨਤਾਰਨ ਸਾਹਿਬ ਕੇ ਪਹੁੰਚਣਾ ਸ਼ੁਰੂ ਹੋ ਗਈਆਂ ਤਰਨਤਾਰਨ ਸਾਹਿਬ ਤੋਂ 10 ਕਿਲੋਮੀਟਰ ਦੂਰ ਇੱਕ ਪਿੰਡ ਪੈਂਦਾ ਸੀ ਪਿੰਡ ਚੰਬਲ ਉੱਥੋਂ ਦੇ ਗੁਰਸਿੱਖ ਸਨ ਬਾਬਾ ਸਿੱਧ ਸਰ ਸਾਈ ਜੀ ਬਾਬਾ ਸਿੱਧ ਸਰ ਸਾਈ ਜੀ ਬਾਰੇ ਮੈਂ ਦੱਸ ਦਿਆਂ ਕਿ ਬਾਬਾ ਸਿੱਧ ਸਰ ਸਾਈ ਜੀ ਬਹੁਤ ਹੀ ਨਿਤਨੇਮੀ ਸਨ ਉਹ ਹਰ ਰੋਜ਼ ਇਸ਼ਨਾਨ ਕਰਦੇ ਆਪਣਾ ਨਿਤਨੇਮ ਕਰਦੇ ਤੇ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਤਰਨਤਾਰਨ ਸਾਹਿਬ ਦੇ ਖੇ ਸਰੋਵਰ ਦੀ ਸੇਵਾ ਚੱਲ ਰਹੀ ਆ ਤਾਂ ਬਾਬਾ ਜੀ ਹਰ ਰੋਜ਼ ਆਪਣੇ ਘਰੋਂ ਹੀ ਪ੍ਰਸ਼ਾਦਾ ਪਾਣੀ ਛਕਦੇ ਆਪਣੇ ਘਰੋਂ ਹੀ ਕਈ ਤੇ ਟੋਕਰੇ ਲੈਂਦੇ ਤੇ ਸ਼੍ਰੀ ਤਰਨਤਾਰਨ ਸਾਹਿਬ ਵੱਲ ਨੂੰ ਚਾਲੇ ਪਾ ਦਿੰਦੇ ਰਸਤੇ ਵਿੱਚ ਉਹਨਾਂ ਨੂੰ ਜੋ ਵੀ ਬਾਲਣ ਲੱਕੜ ਮਿਲਦੀ ਉਹ ਵੀ ਇਕੱਠਿਆਂ ਕਰਦੇ ਜਾਂਦੇ ਤਾਂ ਜੋ ਉੱਥੇ ਜਾ ਕੇ ਗੁਰੂ ਘਰ ਲੰਗਰਾਂ ਵਾਸਤੇ ਇਹਨਾਂ ਨੂੰ ਵਰਤਿਆ ਜਾ ਸਕੇ ਬਾਬਾ ਸਿਲਸਰ ਸਾਈ ਜੀ ਬਿਨਾ ਨਾਗਾ ਪਾਇਆ ਹਰ ਰੋਜ਼ ਤਰਨ ਤਰਨ ਸਾਹਿਬ ਜਾਂਦੇ ਉਸ ਸਰੋਵਰ ਦੀ ਸੇਵਾ ਕਰਦੇ ਹੁਣ ਜਿਵੇਂ ਕਿ ਵੀਡੀਓ ਤੇ ਚ ਮੈਂ ਪਹਿਲਾਂ ਦੱਸਿਆ ਕਿ ਬਾਬਾ ਸਿੱਧ ਸਰ ਸਾਈਂ ਜੀ ਆਪਣੇ ਘਰੋਂ ਹੀ ਪ੍ਰਸ਼ਾਦਾ ਪਾਣੀ ਛੱਕ ਕੇ ਜਾਂਦੇ ਸਨ ਸਰੋਵਰ ਦੀ ਸੇਵਾ ਵਾਸਤੇ ਸੋ ਬਾਬਾ ਜੀ ਤਰਨ ਤਰਨ ਸਾਹਿਬ ਜਾ ਕੇ ਸਰੋਵਰ ਦੀ ਸੇਵਾ ਕਰਦੇ ਰਹਿੰਦੇ ਪਰ ਕਦੀ ਵੀ ਲੰਗਰ ਦੇ ਵਿੱਚੋਂ ਪ੍ਰਸ਼ਾਦਾ ਪਾਣੀ ਨਾ ਛੱਕਦੇ ਸੋ ਇਸੇ ਤਰ੍ਹਾਂ ਇੱਕ ਵਾਰ ਦੀ ਗੱਲ ਹੈ ਕਿ ਸਾਰੀ ਸੰਗਤ ਸੇਵਾ ਕਰ ਰਹੀਂਦੀ ਆ ਗੁਰੂ ਅਰਜਨ ਪਾਤਸ਼ਾਹ ਜੀ ਸੰਗਤ ਦੀ ਨਿਗਰਾਨੀ ਕਰ ਰਹੇ ਹੁੰਦੇ ਨੇ ਕਿ ਇੱਕ ਕੋੜੀ ਗੁਰੂ ਅਰਜਨ ਪਾਤਸ਼ਾਹ ਜੀ ਦੇ ਕੋਲ ਆਉਂਦਾ ਏ ਤੇ ਮਹਾਰਾਜ ਨੂੰ ਫਰ ਗੁਰੂ ਨਾਨਕ ਸਾਹਿਬ ਦੇ ਰੂਪ ਦੇ ਵਿੱਚ ਕੋੜੀ ਦਾ ਕੋੜ ਠੀਕ ਕੀਤਾ ਸੀ ਆਪ ਜੀ ਜਦੋਂ ਤੀਜੇ ਘਰ ਵਿੱਚ ਸੀ ਗੁਰੂ ਅਮਰਦਾਸ ਜੀ ਦੇ ਰੂਪ ਵਿੱਚ ਉਦੋਂ ਵੀ ਆਪ ਜੀ ਨੇ ਪ੍ਰੇਮੇ ਕੋੜੀ ਦਾ ਕੋੜ ਠੀਕ ਕੀਤਾ ਸੀ ਅੱਜ ਮੈਂ ਆਪ ਜੀ ਦੇ ਦਰ ਦੇ ਉੱਤੇ ਆਇਆ ਹਾਂ ਆਪ ਜੀ ਆਪਣੀ ਕਿਰਪਾ ਕਰੋ ਤੇ ਮੇਰਾ ਵੀ ਕੋੜ ਠੀਕ ਕਰੋ ਮੇਰੇ ਕੋਲੋਂ ਇਹ ਦਰਦ ਨਹੀਂ ਬਰਦਾਸ਼ਤ ਹੁੰਦਾ ਇਹ ਜੋ ਰੋਗ ਮੈਨੂੰ ਲੱਗ ਚੁੱਕਾ ਆ ਮੇਰੇ ਕੋਲੋਂ ਛੱਲਿਆ ਨਹੀਂ ਜਾਂਦਾ ਮੈਂ ਬਹੁਤ ਮੁਸੀਬਤ ਵਿੱਚ ਆ ਹੁਣ ਉੱਥੇ ਜਿੰਨੀ ਵੀ ਸੰਗਤ ਸੇਵਾ ਕਰ ਰਹੀ ਹੁੰਦੀ ਆ ਗੁਰੂ ਸਾਹਿਬ ਉਹਨਾਂ ਚ ਆਵਾਜ਼ ਦੇ ਕੇ ਕਹਿੰਦੇ ਨੇ ਕਿ ਉਹ ਗੁਰਸਿੱਖ ਸਾਹਮਣੇ ਆਵੇ ਜੋ ਲੰਗਰਾਂ ਦੇ ਵਿੱਚੋਂ ਪ੍ਰਸ਼ਾਦਾ ਪਾਣੀ ਨਾ ਛਕਦਾ ਹੋਵੇ ਪਰ ਕੋਈ ਵੀ ਸਾਹਮਣੇ ਨਹੀਂ ਆਉਂਦਾ ਗੁਰੂ ਅਰਜਨ ਪਾਤਸ਼ਾਹ ਜੀ ਦੋ ਵਾਰ ਆਵਾਜ਼ ਦਿੰਦੇ ਨੇ ਪਰ ਕੋਈ ਵੀ ਸਿੱਖ ਉੱਠ ਕੇ ਸਾਹਮਣੇ ਨਹੀਂ ਆਉਂਦਾ ਫਿਰ ਗੁਰੂ ਅਰਜਨ ਪਾਤਸ਼ਾਹ ਜੀ ਬਾਬਾ ਸਿੱਦਰ ਸਾਈ ਜੀ ਨੂੰ ਉਹਨਾਂ ਦਾ ਨਾਮ ਲੈ ਕੇ ਬੁਲਾਉਂਦੇ ਨੇ ਕਿ ਭਾਈ ਗੁਰ ਸਿੱਖਾ ਅਸੀਂ ਤੈਨੂੰ ਆਵਾਜ਼ ਦੇ ਰਹੇ ਹਾਂ ਸਾਹਮਣੇ ਆਓ ਬਾਬਾ ਸਿੱਦਰ ਸਾਈ ਜੀ ਗੁਰੂ ਸਾਹਿਬ ਦੇ ਸਨਮੁਖ ਜਾਂਦੇ ਨੇ ਗੁਰੂ ਅਰਜਨ ਪਾਤਸ਼ਾਹ ਜੀ ਪੁੱਛਦੇ ਨੇ ਕਿ ਅਸੀਂ ਤੈਨੂੰ ਇਨੇ ਚਿਰ ਤੋਂ ਆਵਾਜ਼ ਦੇ ਰਹੇ ਹਾਂ ਤੂੰ ਸਾਹਮਣੇ ਕਿਉਂ ਨਹੀਂ ਸੀ ਆ ਰਿਹਾ ਤੇ ਬਾਬਾ ਸਿੱਦਰ ਸਾਈ ਜੀ ਜਵਾਬ ਦਿੰ ਜੋ ਗੁਰੂ ਕਾ ਲੰਗਰਾਂ ਤੋਂ ਪ੍ਰਸ਼ਾਦਾ ਪਾਣੀ ਨਾ ਛਕਦਾ ਹੋਵੇ ਤਾਂ ਗੁਰੂ ਸਾਹਿਬ ਕਹਿਣ ਲੱਗੇ ਕਿ ਹਾਂ ਬਹੁਤ ਸਿੱਖ ਨੇ ਜੋ ਲੰਗਰ ਪਾਣੀ ਨਹੀਂ ਛਕਦੇ ਪਰ ਤੇਰੇ ਵਰਗਾ ਕੋਈ ਨਿਤਨੇਮੇ ਨਹੀਂ ਹੈ ਫਿਰ ਗੁਰੂ ਸਾਹਿਬ ਕੋੜੀ ਵਾਲਾ ਹੱਥ ਕਰਕੇ ਕਹਿੰਦੇ ਨੇ ਕਿ ਇਹ ਕੋੜੀ ਸਾਡੇ ਦਰ ਤੇ ਆਇਆ ਏ ਇੱਕ ਕੰਮ ਕਰੋ ਇਹਨੂੰ ਗਲ ਨਾਲ ਲਾਓ ਤੇ ਇਹਦਾ ਕੋਹ ਠੀਕ ਕਰੋ ਬਾਬਾ ਸਿੱਸਰ ਸਾਈਂ ਜੀ ਸ਼ਾਂਤੋ ਕੇ ਖੜੇ ਰਹਿੰਦੇ ਨੇ ਗੁਰੂ ਸਾਹਿਬ ਫਿਰ ਇੱਕ ਵਾਰ ਆਵਾਜ਼ ਦਿੰਦੇ ਨੇ ਪਰ ਬਾਬਾ ਜੀ ਉਸੇ ਤਰ੍ਹਾਂ ਖੜੇ ਰਹਿੰਦੇ ਨੇ ਗੁਰੂ ਸਾਹਿਬ ਫਿਰ ਤੀਸਰੀ ਵਾਰ ਵਾਸਤੇ ਕੇ ਕਹਿੰਦੇ ਨੇ ਕਿ ਸਿੱਸਰ ਸਾਈਂ ਜੀ ਆਪਣੇ ਗਲ ਚ ਪਾਇਆ ਹੈ ਪੱਲਾ ਇਸ ਕੋੜੀ ਦੇ ਨਾਲ ਛੁਹਾਓ ਤੇ ਬਾਬਾ ਸਿਰਸਰ ਸਾਈ ਜੀ ਗਲ ਚ ਪੱਲਾ ਪਾ ਕੇ ਹੱਥ ਜੋੜ ਕੇ ਗੁਰੂ ਸਾਹਿਬ ਅੱਗੇ ਬੇਨਤੀ ਕਰਦੇ ਹਨ ਕਿ ਮਹਾਰਾਜ ਸਾਡੇ ਵਿੱਚ ਇੰਨੀ ਕਰਾਮਾਤ ਨਹੀਂ ਸਾਡੇ ਵਿੱਚ ਇੰਨੀ ਕਲਾ ਨਹੀਂ ਕਿ ਅਸੀਂ ਕਿਸੇ ਦਾ ਕੋਹ ਠੀਕ ਕਰ ਸਕੀਏ ਬਾਬਾ ਜੀ ਦੀ ਗੱਲ ਸੁਣ ਕੇ ਗੁਰੂ ਸਾਹਿਬ ਬਚਨ ਕਰਦੇ ਨੇ ਕਿ ਤੁਸੀਂ ਆਪਣੀ ਗੱਲ ਕਰਦੇ ਹੋ ਅਸੀਂ ਆਸ਼ੀਰਵਾਦ ਦਿੰਨੇ ਹਾਂ ਕਿ ਰਹਿੰਦੀ ਦੁਨੀਆ ਤੱਕ ਤੁਹਾਡੀ ਪੀੜੀ ਦੇ ਵਿੱਚ ਵੀ ਕਲਾ ਵਰਤੇਗੀ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਰੋਗੀ ਤੁਹਾਡੇ ਦਰ ਤਾਇਆ ਕਰੂਗਾ ਨਾ ਤਾਂ ਤੁਹਾਡੇ ਆ ਪੀੜੀਆਂ ਦੇ ਵਿੱਚੋਂ ਕੋਈ ਵੀ ਉਸ ਨੂੰ ਆਪਣਾ ਪੱਲਾ ਛੁਆ ਕੇ ਉਸ ਦਾ ਕੋ ਠੀਕ ਕਰ ਦਿਆ ਕਰੇਗਾ ਗੁਰੂ ਸਾਹਿਬ ਦਾ ਹੁਕਮ ਮੰਨਦੇ ਆਂ ਬਾਬਾ ਸਿੱਧ ਸਰ ਸਾਈਂ ਜੀ ਆਪਣੇ ਗਲ ਚ ਪਾਇਆ ਪੱਲਾ ਉਸ ਕੋੜੀ ਨੂੰ ਛਾਉਂਦੇ ਹਨ ਤੇ ਵਾਪਸ ਹੱਥ ਜੋੜ ਕੇ ਗੁਰੂ ਸਾਹਿਬ ਦੇ ਸਨਮੁਖਾ ਕੇ ਖੜੇ ਹੋ ਜਾਂਦੇ ਹਨ ਤੇ ਕਹਿੰਦੇ ਹਨ ਕਿ ਮਹਾਰਾਜ ਮੈਂ ਬਹੁਤ ਗਰੀਬੜਾ ਜ ਸਿੱਖ ਆਂ ਹਾਜ ਜੀ ਦੇ ਬਚਨ ਅਟਲ ਹਨ ਕਲਾ ਵਰਤੇਗੀ ਇਸ ਵਿੱਚ ਕੋਈ ਸ਼ੱਕ ਨਹੀਂ ਪਰ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਇਹ ਬਿਮਾਰੀ ਬਹੁਤ ਜ਼ਿਆਦਾ ਵੱਧ ਜਾਵੇਗੀ ਜਾਂ ਕਿਸੇ ਨੂੰ ਵੀ ਇਹ ਬਿਮਾਰੀ ਹੋਵੇਗੀ ਤਾਂ ਸਾਡੇ ਕੋਲ ਆਵੇਗਾ ਸਾਡੇ ਕੋਲ ਤਾਂ ਸੰਗਤ ਦਾ ਮੇਲਾ ਜਿਹਾ ਲੱਗ ਜਾਊਗਾ ਤੇ ਮੈਂ ਇੰਨਾ ਸਮਰੱਥ ਨਹੀਂ ਕਿ ਸੰਗਤ ਦੀ ਸਾਂਭ ਸੰਭਾਲ ਕਰ ਸਕਾਂ ਉਹਨਾਂ ਨੂੰ ਪ੍ਰਸ਼ਾਦਾ ਪਾਣੀ ਛਕਾ ਸਕਾਂ ਮੈਂ ਬਹੁਤ ਗਰੀਬੜਾ ਜਾਂ ਸਿੱਖਾਂ ਤੇ ਜੇਕਰ ਕੋਈ ਸਿੱਖ ਭੁੱਖਾ ਮੁੜ ਗਿਆ ਤਾਂ ਮਹਾਰਾਜ ਕਿਤੇ ਇੰਜ ਨਾ ਹੋਵੇ ਕਿ ਤੁਹਾਡੇ ਘਰ ਨੂੰ ਲਾਜ ਲੱਗ ਜਾਵੇ ਬਾਬਾ ਜੀ ਦੀ ਇਹ ਗੱਲ ਸੁਣ ਕੇ ਗੁਰੂ ਸਾਹਿਬ ਹੁਕਮ ਕਰਦੇ ਹਨ ਕਿ ਜਦੋਂ ਵੀ ਕੱਲ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਰੋਗੀ ਤੁਹਾਡੇ ਦਰ ਤੇ ਆਵੇਗਾ ਤਾਂ ਉਹ ਆਪਣੇ ਘਰ ਤੁਸੀਂ ਪ੍ਰਸ਼ਾਦਾ ਪਾਣੀ ਛਕ ਕੇ ਆਇਆ ਕਰੇਗਾ ਜਿਵੇਂ ਅੱਜ ਤੁਸੀਂ ਸਰੋਵਰ ਦੀ ਸੇਵਾ ਵਾਸਤੇ ਆਉਂਦੇ ਹੋ ਤੇ ਜੋ ਵੀ ਤੁਹਾਡੇ ਘਰ ਦਾ ਤੁਹਾਡੇ ਪਿੰਡ ਦੀ ਜੂਦਾ ਜਾਂ ਤੁਹਾਡੇ ਪੂਰੇ ਪਿੰਡ ਦਾ ਪਾਣੀ ਵੀ ਪੀ ਲਵੇਗਾ ਤਾ ਉਹਦੇ ਉੱਪਰ ਇਹ ਬਚਨ ਨਹੀਂ ਲਾਗੂ ਹੋਣਗੇ ਕਿਰਪਾ ਨਹੀਂ ਵਰਤੇਗੀ ਗੁਰੂ ਸਾਹਿਬ ਦੇ ਬਚਨਾਂ ਟਾਲਨੇ ਤੇ ਅੱਜ ਵੀ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਚੰਬਲ ਦੇ ਵਿੱਚ ਬਾਬਾ ਸਿੱਸਰ ਸਾਇੰਸ ਤੇ ਗੁਰਦੁਆਰੇ ਵਿਖੇ ਕਲਾ ਵਰਤ ਰਹੀ ਏ ਤੇ ਇਹੀ ਵਜ੍ਹਾ ਆ ਕਿ ਅੱਜ ਉਸ ਗੁਰਦੁਆਰਾ ਸਾਹਿਬ ਵਿਖੇ ਲੰਗਰ ਤਾਂ ਤਿਆਰ ਹੁੰਦਾ ਏ ਪਰ ਜਿਹੜੇ ਵੀ ਰੋਗੀ ਉੱਥੇ ਜਾਂਦੇ ਨੇ ਜਿਨ੍ਹਾਂ ਨੂੰ ਚਮੜੀ ਦੇ ਨਾਲ ਸੰਬੰਧਿਤ ਕਿਸੇ ਵੀ ਤਰ੍ਹਾਂ ਦਾ ਰੋਗ ਆ ਫੰਗਲ ਇਨਫੈਕਸ਼ਨ ਆ ਜਾਂ ਹੋਰ ਵੀ ਕੋਈ ਵੀ ਰੋਗ ਆ ਜਦੋਂ ਉਹ ਰੋਗੀ ਉਸ ਰੋਗ ਦੀ ਅਰਦਾਸ ਬੇਨਤੀ ਕਰਵਾਉਣ ਜਾਂਦੇ ਨੇ ਤਾਂ ਉੱਥੇ ਉਹਨਾਂ ਨੂੰ ਲੰਗਰ ਛਕਣ ਦੀ ਮਨਾਹੀ ਹੈ ਰੋਗੀ ਦੇ ਨਾਲ ਜੋ ਪਰਿਵਾਰਕ ਮੈਂਬਰ ਗਏ ਹੁੰਦੇ ਨੇ ਜਾਂ ਹੋਰ ਰਿਸ਼ਤੇਦਾਰ ਭੈਣ ਭਰਾੜੇ ਨਾਲ ਜਾਂਦੇ ਨੇ ਯਾਰ ਦੋਸਤ ਉਹ ਜ਼ਰੂਰ ਉਥੋਂ ਲੰਗਰ ਛਕ ਸਕਦੇ ਨੇ ਪਰ ਰੋਗੀ ਨੂੰ ਲੰਗਰ ਛਕਣ ਦੀ ਮਨਾਹੀ ਆ ਅੱਜ ਵੀ ਜ਼ਿਲ੍ਹਾ ਤਰਨਤਾਰਨ ਪਿੰਡ ਚੰਬਲ ਦੇ ਵਿੱਚ ਗੁਰਦੁਆਰਾ ਬਾਬਾ ਸਿੱਧਸਰ ਸਾਈਂ ਜੀ ਵਿਖੇ ਰੋਗੀਆਂ ਨੂੰ ਪੱਲਾ ਛੁਆ ਕੇ ਉਹਨਾਂ ਦੇ ਰੋਗ ਦੂਰ ਕੀਤੇ ਜਾ ਰਹੇ ਨੇ ਹੁਣ ਜਿਵੇਂ ਕਿ ਮੈਂ ਪਹਿਲਾਂ ਦੱਸਿਆ ਕਿ ਰੋਗੀ ਨੂੰ ਉਸ ਗੁਰਦੁਆਰਾ ਸਾਹਿਬ ਵਿਖੇ ਲੰਗਰ ਛਕਣ ਦੀ ਮਨਾਹੀ ਹੈ ਇਸ ਤੋਂ ਇਲਾਵਾ ਕੁਝ ਹੋਰ ਵੀ ਨਿਯਮ ਤੇ ਮਰਿਆਦਾਵਾਂ ਨੇ ਜਿਨ੍ਹਾਂ ਦਾ ਖਿਆਲ ਰੋਗੀ ਨੂੰ ਰੱਖਣਾ ਪੈਂਦਾ ਆ ਹੁਣ ਉਹ ਨਿਯਮ ਤੇ ਸ਼ਰਤਾਂ ਕੀ ਨੇ ਇਹਦੇ ਬਾਰੇ ਵੀ ਗੱਲ ਕਰ ਲੈਣੇ ਆ ਤਾਂ ਜੋ ਜੇ ਕਿਸੇ ਰੋਗੀ ਨੂੰ ਉੱਥੇ ਜਾਣਾ ਪਵੇ ਤਾਂ ਉਸ ਨੂੰ ਉੱਥੋਂ ਦਾ ਪਤਾ ਹੋਵੇ ਹੁਣ ਜਦੋਂ ਕਿਸੇ ਰੋਗੀ ਨੂੰ ਉੱਥੇ ਅਰਦਾਸ ਬੇਨਤੀ ਕਰਵਾਉਣ ਵਾਸਤੇ ਜਾਣਾ ਪੈਂਦਾ ਆ ਤਾਂ ਉਹਦੇ ਵਾਸਤੇ ਉਸ ਰੋਗੀ ਨੂੰ ਸਵਾ ਕਿਲੋ ਗੁੜ ਲੈ ਕੇ ਜਾਣਾ ਲਾਜ਼ਮੀ ਆ ਜੇਕਰ ਕੋਈ ਰੋਗੀ ਗੁੜ ਨਹੀਂ ਲੈ ਕੇ ਜਾ ਸਕਦਾ ਜਾਂ ਉਹਦੇ ਮਨ ਚੋਂ ਵਿਸਰ ਜਾਂਦਾ ਕਿ ਗੁੜ ਲੈ ਕੇ ਵੀ ਜਾਣਾ ਸੀ ਤਾਂ ਉੱਥੇ ਉਹ ਸਵਾ ਕਿਲੋ ਗੁੜ ਦੇ ਜਿਹੜੇ ਪੈਸੇ ਆ ਉਹ ਚੜਾ ਸਕਦਾ ਆ ਇਸ ਤੋਂ ਇਲਾਵਾ ਉੱਥੇ ਜੋ ਮੌਜੂਦਾ ਸੇਵਾਦਾਰ ਹੁੰਦੇ ਨੇ ਉਹਨਾਂ ਵੱਲੋਂ ਅਰਦਾਸ ਕੀਤੀ ਜਾਂਦੀ ਆ ਤੇ ਫਿਰ ਤੁਹਾਨੂੰ ਪੱਲਾ ਛੋਇਆ ਜਾਂਦਾ ਵਾ ਤੇ ਨਾਲ ਕੁਛ ਅਧਾਤਾਂ ਮਿਲਤੀਆਂ ਜਾਂਦੀਆਂ ਨੇ ਹੁਣ ਜਿਵੇਂ ਮੰਨ ਲਓ ਕਿ ਤੁਹਾਡੇ ਕਿਸੇ ਸਰੀਰ ਦੇ ਉੱਪਰ ਕੋਈ ਰੋਗ ਆ ਤਾਂ ਉੱਥੇ ਤੁਹਾਨੂੰ ਉੱਥੇ ਇੱਕ ਰੱਖ ਦਿੱਤੀ ਜਾਂਦੀ ਆ ਉਹ ਰੱਖ ਕੇ ਹੁੰਦੀ ਆ ਵੈਸੇ ਤਾਂ ਉਹ ਮਿੱਟੀ ਹੁੰਦੀ ਆ ਉਸ ਪਿੰਡ ਦੀ ਪਰ ਉਸ ਨੂੰ ਅਸੀਂ ਮਿੱਟੀ ਨਹੀਂ ਕਹਿੰਦੇ ਉਸ ਨੂੰ ਰੱਖ ਕਹਿੰਦੇ ਆ ਤੁਹਾਨੂੰ ਉਹ ਰੱਖ ਦਿੱਤੀ ਜਾਂਦੀ ਆ ਤੇ ਨਾਲ ਇਹਦਾਇ ਦਿੱਤੀ ਜਾਂਦੀ ਆ ਕਿ ਤੁਸੀਂ ਇਸ ਰੱਖ ਨੂੰ ਆਪਣੇ ਘਰ ਦੇ ਵਿੱਚ ਉਸ ਸਥਾਨ ਤੇ ਰੱਖਣਾ ਆ ਜਿੱਥੇ ਤੁਸੀਂ ਬੈਠ ਕੇ ਪਾਠ ਪੂਜਾ ਕਰਦੇ ਹੋ ਜਾਂ ਜਿੱਥੇ ਤੁਹਾਡੇ ਘਰ ਦੇ ਵਿੱਚ ਕੋਈ ਮੰਦਿਰ ਬਣਿਆ ਗੁਰਦੁਆਰਾ ਜਿਹੜੀ ਵੀ ਤੁਸੀਂ ਜਗਾ ਬਣਾਈਆਂ ਆ ਧਾਰਮਿਕ ਜਿੱਥੇ ਤੁਸੀਂ ਪੋਥੀ ਵਗੈਰਾ ਰੱਖਦੇ ਹੋ ਗੁਰੂ ਸਾਹਿਬ ਦੇ ਗੁਰਕਾ ਸਾਹਿਬ ਰੱਖਦੇ ਹੋ ਹਨ ਉਸ ਜਗ੍ਹਾ ਤੇ ਇਸ ਰੱਖ ਨੂੰ ਤੁਸੀਂ ਰੱਖਣਾ ਆ ਤੇ ਹਰ ਰੋਜ਼ ਅਨਿੱਤ ਅਪ੍ਰਤੀ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਜਿੱਥੇ ਤੁਹਾਡੇ ਕੋਈ ਸਰੀਰ ਦਾ ਰੋਗ ਆ ਉਸ ਰੋਗ ਦੇ ਉੱਪਰ ਉਸ ਰੱਖ ਨੂੰ ਲਗਾਉਣਾ ਹੈ ਤੁਸੀਂ ਪਾਣੀ ਦੇ ਵਿੱਚ ਹਲਕਾ ਜਿਹਾ ਗਿੱਲਾ ਕਰਕੇ ਤੇ ਜਿੰਨੇ ਦਿਨ ਤੁਸੀਂ ਉਹ ਰੱਖ ਰੱਖ ਰਹੇ ਜੇ ਤੁਸੀਂ ਉਹਨੇ ਦਿਨ ਪ੍ਰੇਜ ਕਰਨਾ ਹੁੰਦਾ ਆ ਕਿ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਮੀਟ ਮੱਛੀ ਮਾਸ ਸ਼ਰਾਬ ਕੋਈ ਬੀੜੀ ਤਮਾਕੂ ਸਿਗਰਟ ਕੋਈ ਵੀ ਨਸ਼ੀਲਾ ਪਦਾਰਥ ਜਿਹੜਾ ਘਰ ਦੇ ਵਿੱਚ ਨਹੀਂ ਆਉ ਤੇ ਤੁਸੀਂ ਆਪ ਵੀ ਇਸ ਦਾ ਸੇਵਨ ਤੋਂ ਬਚਣਾ ਆ ਤੇ ਜਿਹੜਾ ਕੋਈ ਇਸ ਦਾ ਸੇਵਨ ਕਰਦਾ ਵਾ ਉਹਦੀ ਸੰਗਤ ਕਰਨ ਤੋਂ ਵੀ ਬਚਣਾ ਆ ਤੇ ਫਿਰ ਇੱਕ ਮਰਿਆਦਾ ਇਹ ਵੀ ਦੱਸੀ ਜਾਂਦੀ ਆ ਕਿ ਜੇਕਰ ਤੁਸੀਂ ਵਿਆਹੇ ਹੋਏ ਹੋ ਤਾਂ ਜਿੰਨਾ ਚਿਰ ਤੁਹਾਡੀ ਉਹ ਰਹਿਤ ਚੱਲ ਰਹੀ ਆ ਤੁਹਾਡੀ ਤੁਸੀਂ ਰੱਖ ਰੱਖੀ ਜਿੰਨੇ ਦਿਨ ਵਾਸਤੇ ਹਨਾ ਉਹਨੇ ਦਿਨ ਤੁਸੀਂ ਆਪਣੀ ਪਤਨੀ ਦੇ ਨਾਲ ਗ੍ਰਸਤ ਵੀ ਨਹੀਂ ਕਰਨਾ ਆਪਣੇ ਸਰੀਰ ਨੂੰ ਸੁੱਚਾ ਰੱਖਣਾ ਆ ਵੈਸੇ ਤਾਂ ਆਮ ਕੇਸਾਂ ਦੇ ਵਿੱਚ ਤਕਰੀਬਨ 40 ਦਿਨ ਦੀ ਮਰਿਆਦਾ ਦੱਸੀ ਜਾਂਦੀ ਆ ਤੇ 40 ਦਿਨ ਦੇ ਵਿੱਚ ਜਿਹੜਾ ਰੋਗ ਆ ਉਹ ਬਿਲਕੁਲ ਠੀਕ ਹੋ ਜਾਂਦਾ ਆ ਪਰ ਜੇਕਰ ਤੁਹਾਡਾ ਰੋਗ ਜ਼ਿਆਦਾ ਆ 40 ਦਿਨ ਤੋਂ ਵੱਧ ਵੀ ਲੱਗਦੇ ਆ ਤਾਂ ਫਿਰ ਵੀ ਤੁਸੀਂ 40 ਦਿਨ ਤੋਂ ਉੱਪਰ ਜਿੰਨੇ ਦਿਨ ਵੀ ਲੱਗਦੇ ਆ ਉਹਨੇ ਦਿਨ ਹੀ ਉਹਨਾਂ ਨਿਯਮਾਂ ਦੀ ਪਾਲਣਾ ਕਰਨੀ ਆ ਤੇ ਉਸੇ ਤਰ੍ਹਾਂ ਰੱਖ ਲਗਾਉਣੀ ਆ ਤੇ ਫਿਰ ਜਦੋਂ ਤੁਹਾਡਾ ਰੋਗ ਠੀਕ ਹੋ ਜਾਂਦਾ ਆ ਤਾਂ ਤੁਸੀਂ ਉਸ ਕੁਜੇ ਨੂੰ ਤੇ ਜੇਕਰ ਤੁਹਾਡੀ ਰੱਖ ਬਚੀ ਆ ਤੇ ਉਸ ਰੱਖ ਨੂੰ ਵੀ ਉਸ ਕੁਜੇ ਦੇ ਸਮੇਤ ਹੀ ਜਲ ਪ੍ਰਵਾਹ ਕਰ ਦੇਣਾ ਆ ਤੇ ਫਿਰ ਆਪਣੀ ਸ਼ਰਧਾ ਦੇ ਅਨੁਸਾਰ ਤੁਸੀਂ ਇਸ ਗੁਰਦੁਆਰਾ ਸਾਹਿਬ ਜਾ ਕੇ ਲੰਗਰਾਂ ਵਾਸਤੇ ਰਾਸ਼ਨ ਜਿਹੜਾ ਆ ਉਦੀ ਸੇਵਾ ਵੀ ਕਰ ਸਕਦੇ ਜੇ ਜਾਂ ਫਿਰ ਉਸ ਰਾਸ਼ਨ ਦੇ ਬਦਲੇ ਤੁਸੀਂ ਮਾਇਆ ਦੀ ਸੇਵਾ ਕਰ ਸਕਦੇ ਜੇ ਜਾਂ ਮੰਨ ਲਓ ਕਿ ਕੋਈ ਮਾਈ ਪਾਈ ਦੂਰ ਦਰਾਡੇ ਤੋਂ ਆ ਵਾਪਸ ਦੁਬਾਰਾ ਉੱਥੇ ਨਹੀਂ ਜਾ ਸਕਦਾ ਤਾਂ ਤੁਸੀਂ ਕੀ ਕਰਨਾ ਕਿ ਤੁਸੀਂ ਆਪਣੇ ਇਲਾਕੇ ਦੇ ਵਿੱਚ ਹੀ ਕੰਜਕਾਂ ਬਿਠਾ ਕੇ ਉਹਨਾਂ ਨੂੰ ਪ੍ਰਸ਼ਾਦਾ ਪਾਣੀ ਛਕਾ ਦੇਣਾ ਆ ਅੱਛਾ ਹੁਣ ਇੱਕ ਗੱਲ ਹੋ ਰਹੀ ਆ ਕਈ ਵਾਰ ਇਦਾਂ ਵੀ ਹੁੰਦਾ ਨਾ ਕਿ ਕੋਈ ਵੀਰ ਭਰਾ ਇਦਾਂ ਦਾ ਹੁੰਦਾ ਆ ਜਿਹੜੇ ਆਪਣੇ ਘਰਾਂ 'ਚ ਨਹੀਂ ਰਹਿੰਦੇ ਬਾਹਰ ਕਿਸੇ ਦੂਸਰੇ ਸ਼ਹਿਰਾਂ ਦੇ ਵਿੱਚ ਦੂਸਰੇ ਥਾਵਾਂ ਤੇ ਜੌਬ ਵਗੈਰਾ ਕਰਦੇ ਨੇ ਤੇ ਉਹਨਾਂ ਨੂੰ ਇਹ ਹੁੰਦਾ ਕਿ ਮੈਂ ਰੱਖ ਨਹੀਂ ਰੱਖ ਸਕਦਾ ਕਿਉਂਕਿ ਮੇਰੇ ਉੱਥੇ ਉਹਨੂੰ ਸੁਚਮਤਾ ਨਹੀਂ ਰਹਿੰਦੀ ਤਾਂ ਉਹਨਾਂ ਵਾਸਤੇ ਬਾਬੇ ਖਦਾਇਤ ਕਰਦੇ ਨੇ ਉਹ ਕਹਿੰਦੇ ਨੇ ਕਿ ਤੁਸੀਂ ਇਹ ਕੰਮ ਕਰੋ ਕਿ ਤੁਸੀਂ ਕੋਈ ਇੱਕ ਦਿਨ ਚੁਣ ਲਵੋ ਜਿਵੇਂ ਮੰਨ ਲਓ ਕਿ ਤੁਸੀਂ ਐਤਵਾਰ ਚੁਣਦੇ ਹੋ ਹਨ ਫਿਰ ਤੁਹਾਨੂੰ ਕਿੰਦਾ ਕਿ ਹਫਤੇ ਬਾਅਦ ਐਤਵਾਰ ਤੇ ਐਤਵਾਰ ਜਾ ਕੇ ਤੁਸੀਂ ਉੱਥੇ ਇਸ਼ਨਾਨ ਕਰ ਸਕਦੇ ਹੋ ਲਗਾਤਾਰ 40 ਦਿਨ ਵਾਸਤੇ ਤੇ ਬਾਕੀ ਜਿਹੜੀ ਰਹਿਤ ਆ ਉਹ ਤੁਹਾਨੂੰ ਉਸੇ ਤਰ੍ਹਾਂ ਰੱਖਣੀ ਪਊਗੀ ਬਸ ਫਰਕ ਇਹਨਾਂ ਆ ਕਿ ਤੁਸੀਂ ਰੱਖ ਨਹੀਂ ਲਗਾਉਣੀ ਤੁਸੀਂ ਇਸ਼ਨਾਨ ਕਰਨਾ ਆ ਤੇ ਇਹਦੇ ਨਾਲ ਵੀ ਜਿਹੜਾ ਤੁਹਾਡਾ ਰੋਗ ਆ ਨਾ ਉਹ ਠੀਕ ਹੋ ਜਾਊਗਾ ਬਾਕੀ ਜੋ ਸੇਵਾਦਾਰ ਉੱਥੇ ਹੁੰਦੇ ਨੇ ਉਹ ਵੀ ਹਿਦਾਇਤ ਕਰਦੇ ਨੇ ਕਿ ਅੱਧਾ ਰੋਗ ਤੁਹਾਡਾ ਪੱਲਾ ਛੋਣ ਦੇ ਨਾਲ ਠੀਕ ਹੋ ਗਿਆ ਤੇ ਅੱਧਾ ਰੋਗ ਤੁਹਾਡੀ ਸ਼ਰਧਾ ਨਾਲ ਤੁਹਾਡੀ ਮਾਨਤਾ ਨਾਲ ਠੀਕ ਹੋਗਾ ਸੋ ਬੇਨਤੀ ਆ ਸ਼ਰਧਾ ਜ਼ਰੂਰ ਰੱਖਣੀ ਆ ਗੁਰੂ ਸਾਹਿਬ ਦੇ ਵਿੱਚ ਆਪਾਂ ਸੋ ਅੱਜ ਦੀ ਵੀਡੀਓ ਦੇ ਵਿੱਚ ਬਸ ਇੰਨਾ ਹੀ ਤੇ ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਲੱਗੀ ਤਾਂ ਮੈਨੂੰ ਇੱਕ ਵਾਰ ਕਮੈਂਟ ਕਰਕੇ ਜ਼ਰੂਰ ਦੱਸਿਓ ਜਿਵੇਂ ਤੁਹਾਨੂੰ ਸਾਡੀ ਵੀਡੀਓਜ਼ ਦਾ ਇੰਤਜ਼ਾਰ ਰਹਿੰਦਾ ਆ ਮੈਨੂੰ ਵੀ ਤੁਹਾਡੇ ਕਮੈਂਟਾਂ ਦਾ ਬਹੁਤ ਹੀ ਬੇਸਬਰ ਨਾਲ ਇੰਤਜ਼ਾਰ ਰਹਿੰਦਾ ਆ ਤੇ ਇਹ ਤਾਂ ਸੀ ਇੱਕ ਗੁਰਦੁਆਰਾ ਸਾਹਿਬ ਦੀ ਗੱਲ ਜਿੱਥੇ ਅੱਜ ਵੀ ਗੁਰੂ ਸਾਹਿਬ ਵੱਲੋਂ ਕੀਤੇ ਹੁਕਮਾਂ ਦੀ ਕਲਾ ਵਰਤ ਰਹੀ ਹੈ ਤੇ ਜੇਕਰ ਤੁਸੀਂ ਚਾਹੁੰਦੇ ਨੇ ਕਿ ਮੈਂ ਅਜੇ ਹੋਰ ਗੁਰਦੁਆਰਾ ਸਾਹਿਬ ਦੀ ਗੱਲ ਕਰਾਂ ਤਾਂ ਆਪਾਂ ਕੀ ਕਰਾਂਗੇ ਕਿ ਇੱਕ ਪੂਰੀ ਸੀਰੀਜ਼ ਹੀ ਇਦਾਂ ਗੁਰਦੁਆਰਾ ਸਾਹਿਬ ਤੇ ਬਣਾ ਲਾਂਗੇ ਜਿਦੇ ਵਿੱਚ ਆਪ ਤ੍ਰਈਆ ਤਾਂ ਉਹਨਾਂ ਗੁਰਦੁਆਰਾ ਸਾਹਿਬ ਦਾ ਆਪਾਂ ਜਿਹੜਾ ਇਤਿਹਾਸ ਆ ਉਹ ਐਕਸਪਲੋਰ ਕਰਾਂਗੇ ਤੇ ਨਾਲ ਹੀ ਦੱਸਾਂਗੇ ਕਿ ਉਹਨਾਂ ਗੁਰਦੁਆਰਾ ਸਾਹਿਬ ਦੇ ਚ ਕੀ ਬਖਸ਼ਿਸ਼ ਕੀਤੀ ਹੈ ਗੁਰੂ ਸਾਹਿਬ ਨੇ ਸਾਨੂੰ ਤੇ ਜੇਕਰ ਤੁਸੀਂ ਚਾਹੁੰਦੇ ਜੇ ਕਿ ਮੈਂ ਅਜੇ ਹੋਰ ਗੁਰਦੁਆਰਾ ਸਾਹਿਬ ਦੇ ਉੱਪਰ ਵੀਡੀਓ ਲੈ ਕੇ ਆਵਾਂ ਤਾਂ ਕਮੈਂਟਾਂ ਦੇ ਵਿੱਚ ਇੱਕ ਵਾਰ ਵਾਹਿਗੁਰੂ ਜ਼ਰੂਰ ਲਿਖ ਦਿਓ ਤੇ ਮੈਂ ਉਮੀਦ ਕਰਦਾ ਕਿ ਤੁਸੀਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਹੋਊਗਾ ਤੇ ਜੇ ਤੁਸੀਂ ਚਾਹੁੰਦੇ ਹੋ ਕਿ ਸਾਡੀ ਇਹ ਵੀਡੀਓ ਹੋਰ ਸੰਗਤ ਤੱਕ ਪਹੁੰਚੇ ਖਾਸ ਕਰਕੇ ਉਹਨਾਂ ਤੱਕ ਜਿਨ੍ਹਾਂ ਨੂੰ ਚਮੜੀ ਦੇ ਨਾਲ ਰਿਲੇਟਡ ਕੋਈ ਰੋਗ ਆ ਜੋ ਠੀਕ ਨਹੀਂ ਹੋ ਰਿਹਾ ਬਹੁਤ ਸਮਾਂ ਲਾ